ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਉੱਤਮ ਭਾਈ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗਾਂ ਤੇ ਦੋ ਤੁਹਾਨੂੰ ਝੋਟੀਆਂ ਤੁਹਾਨੂੰ ਸੂਈਆਂ ਦਿਖਾਵਾਂਗੇ। ਇੱਕ ਆ ਕਾਫੀ ਖੂਬਸੂਰਤ ਛੋਟੇ ਸਿੰਗ ਵਾਲੀ ਝੋਟੀ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ ਜੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਮਾਲ ਤੇ ਪਹਿਲਾਂ ਵੱਧ ਦੱਸਣ ਦੇ ਸੀ, ਹੁਣ ਤਿੰਨ ਕੀ ਰਹਿ ਗਈਆਂ ਜੀ?
ਮਾਲ ਫਿਰ ਵਿਕ ਗਿਆ ਜੇ ਕੱਲ, ਪੰਜ ਹੀ ਪਸ਼ੂ ਤੇ ਦੋ ਕੇ ਵਿਕ ਗਏ ਜੇ, ਰਾਤੀ ਚਲ ਗਏ ਜੇ।
ਠੀਕ ਹੈ।
ਇੱਕ ਤੇ ਕੱਲ ਹੀ ਲੈ ਗਏ, ਇੱਕ ਸਵੇਰੇ ਖੜੀ ਆ।
ਮਤਲਬ ਕਿ ਆਈ ਚਲਾਈ ਚੱਲੀ ਜਾਂਦੀ ਹੈ ਕਿ
ਤੇ ਆਈ ਚਲਾਈ ਚੱਲੀ ਜਾਂਦੀ, ਹੁਣ ਵੀਡੀਓ ਪਈ ਨੂੰ ਵੀ ਕਾਫੀ ਦਿਨ ਹੋ ਗਏ ਸੀ।
ਆਹ
ਮਾਲ ਤੇ ਤੁਹਾਨੂੰ ਪਤਾ ਜਿਹਾ ਔਖਾ ਲੱਭਦਾ ਤੇ ਲੱਭਣ ਦੀ ਦੇਰ ਆ ਤਾਂ ਆਉਂਦਿਆਂ ਵਿਕਦਾ ਜਾਂਦਾ ਜੇ।
ਤੁਸੀਂ ਕਹਿੰਦੇ ਸੀ ਵੀ ਜਮਾ ਨਹੀਂ ਹੋਣ ਦਿਆ ਮਾਲ।
ਹਾਂਜੀ, ਜਮਾ ਨਹੀਂ ਹੋਣ ਡਿਆ। ਆਪ ਤਾਂ ਆਖੀਦਾ ਚੱਲ ਨਾਲ ਕੋਈ ਸੱਤ ਅੱਠ ਹੋਣ ਤੇ ਫੇਰ ਹੀ ਵੀਡੀਓ ਪਾਈਏ।
ਬਾਕੀ ਚਲੋ ਵਪਾਰੀ ਵੀਰਾਂ ਨੂੰ ਵੀ ਇਹੀ ਹੁੰਦਾ ਵਾ ਕਿ ਆਉਂਦੀਆਂ ਚੱਲ ਜਾਣ, ਆਉਣ ਤੇ ਵੀ ਜ਼ਰੂਰੀ ਕਿ ਜਿਹੜਾ ਵਾ ਕਈਆਂ ਨੂੰ ਜਦੋਂ ਫਿਰ ਇੱਕ- ਜੇ ਵੱਜ ਜਾਂਦੀਆਂ ਵਾ ਤੇ ਫਿਰ ਇਹ ਔਖੀਆਂ ਲੱਗਦੀਆਂ।
ਹਾਂਜੀ, ਆਉਣ ਤੇ ਵਿਕ ਜਾਣ, ਜ਼ਰੂਰੀ ਨਹੀਂ ਵੀ ਆਪਾਂ ਵੀਡੀਓ ਪਾ ਕੇ ਵੇਚਣੀਆਂ ਨੇ। ਹਾਂ ਹਾਂਜੀ ਹਾਂਜੀ ਹਾਂਜੀ, ਔਖਾ ਹੋ ਜਾਂਦਾ, ਆਖੀਦਾ ਤੁਰਿਆ ਜਾਏ ਕੰਮ ਨਾਲ ਨਾਲ ਹੀ। ਬਾਕੀ ਤੁਹਾਡੀ ਵੀਡੀਓ ਕਰਕੇ ਨੰਬਰ ਕਾਫੀ ਵੰਡੇ ਗਏ ਆ ਤੇ ਕਰਕੇ ਭੈਣ ਭਰਾ ਨਾਲ ਪ੍ਰੇਮ ਬਣਿਆ, ਸਾਰੇ ਜੁੜੇ ਆ।
ਹੂੰ। ਠੀਕ ਹੈ।
ਬਾਕੀ ਤੁਹਾਡੇ ਨਾਲ ਵੀ ਜੁੜੇ ਆ। ਵੇਖੋ ਤੁਸੀਂ ਵਧਾਈ ਦੇ ਪਾਤਰ ਜੇ, ਕੱਲ ਵੀਡੀਓ ਪਾਈ ਤੁਸੀਂ ਵੇਖੀ, ਮੈਂ ਵੀ ਤੁਹਾਡੀ ਵੀਡੀਓ।
ਠੀਕ ਹੈ।
ਕਾਫੀ ਵੀਰ ਭਰਾਵਾਂ ਦਾ ਫੋਨ ਆਉਂਦਾ ਸੀ ਕਈਆਂ ਦਾ, ਕਈ ਇਹ ਨਹੀਂ ਵੀ ਜੁੜੇ ਪਸ਼ੂ ਲੈਣ ਵਾਸਤੇ, ਕਈ ਵੈਸੇ ਜੁੜੇ ਆਪਣੇ ਨਾਲ, ਤੁਹਾਡੇ ਨਾਲ ਵੀ।
ਹਾਂਜੀ। ਹਾਂਜੀ ਹਾਂਜੀ।
ਤੇ ਕਈਆਂ ਦਾ ਆਉਂਦਾ ਵੀ ਹਰਪ੍ਰੀਤ ਹੁਣੀ ਆਪਣੀ ਵਿੱਚ ਫੋਟੋ ਜਿਹੜੀ ਉਹ ਨਹੀਂ ਵਿਖਾਉਂਦੇ, ਕੈਮਰੇ ਸਾਹਮਣੇ ਨਹੀਂ ਆਉਂਦੇ। ਤੇ ਤੁਹਾਨੂੰ ਇੱਕ ਵਾਰੀ ਕਈ ਵੀਰਾਂ ਨੇ ਫੋਨ ਵੀ ਕੀਤਾ, ਗੱਲ ਵੀ ਕੀਤੀ ਆ, ਤੇ ਤੁਸੀਂ ਆਖਿਆ ਵੀ ਨਹੀਂ ਜੀ ਆਪਣੀ ਵੀਡੀਓ ਨਹੀਂ ਸਾਨੂੰ, ਤੇ ਏਦਾਂ ਹੀ ਪ੍ਰੇਮ ਹੈ, ਚਲ ਤੁਹਾਡਾ ਮਾਲ ਇੱਕ ਦੂਜੇ ਦਾ ਵਿਕਦਾ ਜਾਂਦਾ ਰਹੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਚਲੋ ਬਾਕੀ ਤੁਸੀਂ ਕੱਲ ਲਾਈਵ ਹੋ ਗਏ ਜੇ, ਕਈਆਂ ਦੇ ਦਿਲ 'ਚ ਹੁੰਦਾ ਵੀ ਪਤਾ ਨਹੀਂ ਕਟਿੰਗ ਵਾਲੇ ਨੇ, ਸਰਦਾਰ ਨੇ, ਕਿੱਦਾਂ ਦੇ ਨੇ, ਕਿੱਦਾਂ ਦੇ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਹਾਂਜੀ ਹਾਂਜੀ, ਬਾਕੀ ਸਾਰੇ ਤੁਹਾਡੀ ਵੀਡੀਓ ਵੇਖ ਕੇ ਬਹੁਤ ਖੁਸ਼ ਹੋਏ ਨੇ ਵੀ ਵੀਰ ਦਾ ਵਿਚਾਰ ਵੀ ਬਹੁਤ ਵਧੀਆ ਨੇ ਤੇ ਆਪ ਵੀ ਸਿੱਖੀ ਸਰੂਪ ਦੇ ਵਿੱਚ ਨੇ।
ਮੇਨ ਇਸੇ ਕਾਰਨ ਕਰਕੇ ਫਿਰ ਸਾਰੇ ਵੀਰਾਂ ਦਾ ਜਦੋਂ ਹੁਕਮ ਹੋਇਆ ਸੀ ਤੇ ਫਿਰ ਤੁਹਾਨੂੰ ਪਤਾ ਗੱਲ ਮੰਨਣੀ ਪੈਂਦੀ। ਹਾਂਜੀ ਹਾਂਜੀ।
ਹਾਂਜੀ
ਚਲੋ ਬਾਕੀ ਇਸ ਤਰ੍ਹਾਂ ਹੀ ਆ, ਅਸੀਂ ਤੇ ਆਪ ਜੇ ਸਿੱਖਣ ਹੀ ਦਏ ਆ, ਜਿਸ ਤਰ੍ਹਾਂ ਤੁਹਾਡੇ ਕੋਲ ਵੀ ਜਦੋਂ ਵੀ ਆਈਦਾ ਵਾ ਕੋਈ ਨਾ ਕੋਈ ਨਵੀਂ ਗੱਲ ਸਿੱਖ ਕੇ ਜਾਈਦਾ ਵਾ।
ਹਾਂਜੀ ਹਾਂਜੀ। ਬਾਕੀ ਚਲੋ ਸਿੱਖਦੇ ਰਹੀਦਾ, ਇਨਸਾਨ ਜਿਹੜਾ ਗਲ- ਗਲਤੀਆਂ ਦਾ ਪੁਤਲਾ ਆ, ਗਲਤੀ ਕੋਈ ਨਾ ਕੋਈ ਹੋ ਜਾਂਦੀ ਆ।
ਹਾਂਜੀ ਹਾਂਜੀ।
ਤੁਸੀਂ ਸਭ ਕੁਝ ਵੀਡੀਓ ਸਮਝਾਇਆ। ਬਾਕੀ ਤੁਸੀਂ ਇਹ ਵੀ ਦੱਸਿਆ ਵੀ ਪਸ਼ੂ ਆਪਣੇ ਚੋ ਕੇ ਦੋ ਟੰਗ ਫੇਰ ਖੜੋ ਹੈ ਕਿ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਾਕੀ ਤੁਸੀਂ ਇਹ ਵੀ ਜਿੰਨੀ ਵੀਡੀਓ ਵਪਾਰੀਆਂ ਦੇ ਪਾਉਂਦੇ ਜੇ, ਚੰਗੇ ਬੰਦੇ ਦੀ ਵੀਡੀਓ ਪਾਉਂਦੇ ਜੇ।
ਹਾਂਜੀ।
ਆਪਣੇ ਆਪ ਨੂੰ ਤਾਂ ਹਰ ਕੋਈ ਚੰਗਾ ਹੀ ਸਮਝਦਾ ਆ, ਪਰ ਤੁਸੀਂ ਕੋਸ਼ਿਸ਼ ਕਰਦੇ ਵੀ ਚੰਗੇ ਬੰਦੇ ਦੀ ਵੀਡੀਓ ਪਾਈਏ।
ਹਾਂਜੀ। ਹਾਂਜੀ।
ਇੱਕ ਇਹ ਨਹੀਂ ਵੀ ਕਈ ਮੈਂ ਵੇਖਿਆ ਬੰਦੇ ਕਹਿੰਦੇ ਵੀ ਫਲਾਣੇ ਵਪਾਰੀ ਨੇ ਦੁੱਧ ਦਾ ਝੂਠ ਮਾਰਤਾ ਜੇ, ਆਹ ਮਾਰਤਾ ਜੇ, ਉਹ ਕੋਈ ਏਡਾ ਵੱਡਾ ਝੂਠ ਨਹੀਂ ਹੁੰਦਾ।
ਹੂੰ।
ਝੂਠ ਇਹ ਹੁੰਦਾ ਵੀ ਆਹ ਝੋਟੀ ਗੱਭਣ ਆ ਤੇ ਹੋਏ ਖਾਲੀ ਤੇ ਆਪਾਂ ਕਹਿ ਦਈਏ ਸੂਣ ਵਾਲੀ ਆ, ਥਾਣੇ ਦੇ ਦੋ ਚੱਲਦੇ ਹੁਣ ਤੇ ਆਪਾਂ ਕਹਿ ਦਈਏ ਚਿਹਰੇ ਸਹੀ ਆ।
ਹਾਂਜੀ। ਹਾਂਜੀ।
ਸਭ ਤੋਂ ਵੱਡਾ ਝੂਠ ਤੇ ਠੱਗੀ ਇਹ ਹੁੰਦੀ ਆ।
ਹਾਂਜੀ ਹਾਂਜੀ।
ਬਾਕੀ ਜਿਹੜਾ ਦੁੱਧ ਆ ਉਹ ਘਾਟਾ ਵਾਧਾ ਹੋ ਜਾਂਦਾ, ਸੂਏ ਦਾ ਵੀ ਇੱਕ ਅੱਧਾ ਘਾਟਾ ਵਾਧਾ ਹੋ ਸਕਦਾ ਆ, ਕਿਉਂਕਿ ਆਪਾਂ ਤੇ ਆਪਣੀ ਨਿਗਾਹ ਨਾਲ ਹੀ ਵੇਖਣਾ ਵੀ ਦੂਜਾ ਸੂਆ ਹੋਏਗਾ, ਤੀਜਾ ਵੀ ਹੋ ਸਕਦਾ ਆ,
ਹਾਂਜੀ ਹਾਂਜੀ। ਹਾਂਜੀ। ਕਿਉਂਕਿ ਦੁੱਧ ਦਾ ਵੀ ਗੱਭਣ ਪਸ਼ੂ ਦਾ ਵੀ ਅੰਦਾਜ਼ਾ ਹੀ ਹੁੰਦਾ ਵਾ, ਉਹ ਵੀ ਵੱਧ ਵੀ ਦੇ ਸਕਦੀਆਂ ਤੇ ਘੱਟ ਵੀ ਦੇ ਸਕਦੀ।
ਅੰਦਾਜ਼ਾ ਹੀ ਹੁੰਦਾ। ਬਾਕੀ ਇਹ ਕੋਈ ਐਡਾ ਪੜਾਉਂਦਾ ਨਹੀਂ ਵੀ ਆਪਾਂ ਇੱਥੋਂ ਕੁਇੰਟਲ ਦਾਣੇ ਘੱਲਦੇ ਹੁੰਦੇ, ਅਗਲੇ ਘਰ ਜਾ ਕੇ ਕੁਇੰਟਲ ਹੀ ਨਿਕਲਨੇ ਆ। ਕੋਈ ਕਿਲੋ ਤੋਂ ਘੱਟ ਵੀ ਸਕਦਾ, ਕੋਈ ਸੇਵਾ ਕਰੇ ਤੇ ਵੱਧ ਵੀ ਸਕਦਾ ਜੀ।
ਹਾਂਜੀ ਹਾਂਜੀ। ਵੱਧ ਵੀ ਸਕਦਾ ਵਾ।
ਹਾਂਜੀ
ਤੇ ਬਾਕੀ ਸੂਏ ਦਾ ਵੀ ਜੇ ਹੁੰਦਾ ਵਾ ਤੇ ਜਿਹੜਾ ਵਾ ਪ੍ਰੋਪਰ ਤੇ ਜਿੱਦਾਂ ਦੇ ਘਰ ਦੀ ਹੁੰਦੀਆਂ ਉਹਨਾਂ ਨੂੰ ਹੀ ਪਤਾ, ਕਈ ਵਾਰੀ ਤੇ ਉਹਨਾਂ ਨੂੰ ਵੀ ਨਹੀਂ ਚੇਤਾ ਹੁੰਦਾ ਵੀ।
ਹਾਂਜੀ ਹਾਂਜੀ। ਉਹ ਉਹਨਾਂ ਨੂੰ ਉਹਨਾਂ ਨੂੰ ਨੀ ਚੇਤਾ ਰਹਿੰਦਾ ਜੀ। ਬਾਕੀ ਵਿਚਾਰੇ ਪਸ਼ੂ ਨਾਲ ਜਿੰਨੀ ਸੇਵਾ ਕਰੀਏ ਉਨਾ ਹੀ ਚੋ ਸਕਦੇ ਆ, ਸਿੱਧੀ ਗੱਲ ਜੇ ਅਸੀਂ ਤੇ ਇਹ ਕਹਿੰਦੇ ਆ।
ਹਾਂ ਹਾਂਜੀ ਹਾਂਜੀ।
ਹਾਂਜੀ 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 ਵੀਰ ਜੀ, ਕਰੀਏ ਜੀ।
ਕਰੀਏ ਸ਼ੁਰੂ ਫਿਰ?
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ।
ਨਾਮ ਆਪਣਾ ਉਤਮ ਸਿੰਘ ਜੀ, ਸਨ ਆਫ ਸਰਦਾਰ ਗੁਰਦੇਵ ਸਿੰਘ ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਹਾਂਜੀ,
ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਜਾ ਨੰਬਰ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਜੀ।
ਠੀਕ ਹੈ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਝੋਟੀ ਆ, ਇੱਥੋਂ ਹੀ ਆਪਾਂ ਕਰਨੀ ਆ। ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ, ਕਾਫੀ ਪਿਆਰਾ ਥਣ ਜਿਹੜਾ ਲੱਗਾ ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਚੰਗੇ ਕੱਦ ਕਾਠ ਦੀ ਆ, ਪਿੱਠ ਪੁੜੇ ਦੀ ਵੀ ਚੰਗੀ ਆ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਇਹ ਵੀਰ ਜੀ ਝੋਟੀ ਪਰਸੋਂ ਦੀ ਸੂਈ ਜੇ, ਮਗਰ ਇਹਦੇ ਕੱਟੀ ਬਹੁਤ ਟੌਪ ਦੀ ਆਈ ਜੇ, ਇੱਕ ਰੰਗ ਕਾਲੀ ਆ ਮੋਹਰਾ ਨਸਲ 'ਚ ਤੇ ਪਰ।
ਅੱਛਾ, ਠੀਕ ਆ। ਆਹ ਕੱਟੀ ਜੇ ਇਹਦੇ ਮਗਰ, ਬੜੀ ਪਿਆਰੀ ਕੱਟੀ ਜਿਹੜੀ, ਕੱਟੀ ਵੀ ਚੰਗੇ ਟੀਕੇ ਦੀ ਜਾਪਦੀ ਮਗਰ।
ਹਾਂਜੀ ਹਾਂ, ਕੱਟੀ ਜੇ। ਹਾਂਜੀ ਹਾਂਜੀ ਵੀਰ ਜੀ।
ਤੇ ਕਿੰਨਵਾਂ ਸੂਆ ਜੇ?
ਦੂਜਾ ਸੂਆ ਜੇ ਵੀਰ ਜੀ ਤੇ ਮੂੰਹੋਂ ਛੇ ਦੰਦ ਜੇ, ਕੰਨੀ ਦੇ ਦੰਦ ਜਿਹੜੇ ਬਰਾਬਰ ਕਰਦੀ ਜੇ, ਤੇ ਚਵਾਈ ਬਹੁਤ ਸ਼ਾਨਦਾਰ ਲੱਗੀ ਆ।
ਠੀਕ ਹੈ।
ਸਟਾਰਟਿੰਗ ਦੇ ਜਿਹੜੇ ਜਿਹੜਾ ਦੁੱਧ ਵੀ ਆ ਨਾ, ਇਸ ਟਾਈਮ ਦਸ ਲੀਟਰ ਤੋਂ ਬਾਹਰ ਬੌਲਾ ਹੀ ਆ ਦੁੱਧ।
ਹਾਂਜੀ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਵੇਖੋ ਜਿੱਦਾਂ ਚੋਂ ਚਾਣ ਲੱਗੀ, ਦੁੱਧ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਲੀਟਰ ਨਾਰਮਲ ਭਰੇਗੀ ਇਹ ਸੇਵਾ ਦੇ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਵੀਰ ਜੀ ਮੁੱਲ ਕਰਾਉਣ ਨੂੰ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਕੋਈ ਡੇਢ ਕਰਾ ਲੇ, ਦੋ ਲੱਖ ਕਰਾ ਲੇ, ਪਰ ਆਪਾਂ ਦਾ ਰੇਟ ਨਾਰਮਲ ਹੀ ਰੱਖਣਾ ਆ।
ਹਾਂਜੀ।
ਤੇ ਬਾਕੀ ਜਿਹੜੇ ਵੀਰ ਨੂੰ ਕਿਸੇ ਨੂੰ ਪਸੰਦ ਆ, ਜਿੱਦਾਂ ਦੀ ਵੀ ਝੋਟੀ ਆ, ਉਸ ਹਿਸਾਬ ਨਾਲ ਆਪਾਂ ਰੁਪਈਏ ਲੈਣੇ, ਕਿਉਂਕਿ ਪੈਸਾ ਬਹੁਤ ਔਖਾ ਬਣਦਾ।
ਅੱਛਾ। ਅੱਛਾ। ਹਾਂਜੀ।
ਨਜਾਇਜ਼ ਨਹੀਂ, ਮਾਲ ਦਾ ਮੁੱਲ ਹੀ ਆਪਾਂ ਲੈਣਾ ਆ। ਜੇ ਕਿਸੇ ਵੀਰ ਦੇ ਪਸੰਦ ਆ ਤਾਂ ਫੋਨ ਲਾਏ, ਫੋਨ ਤੇ ਗੱਲ ਕਰਾਂਗੇ ਆਪਾਂ ਵੀ ਰੇਟ।
ਹਾਂਜੀ। ਅੱਛਾ, ਫੋਨ ਤੇ ਦੱਸ ਦੋਗੇ ਤਾਂ
ਹਾਂਜੀ, ਬਾਕੀ ਸਾਰੇ ਡੰਗਰਾਂ ਦਾ ਰੇਟ ਦੱਸਾਂਗੇ ਤਾਂ ਆਪਾਂ ਫੋਨ ਤੇ ਕਰਾਂਗੇ।
ਇਹ ਹੈ ਕਿ ਚਲੋ ਰੱਖੋਗੇ ਜਾਇਜ਼ ਹੀ ਹੈ ਨਾ।
ਹਾਂਜੀ, ਜਾਇਜ਼ ਰੇਟ ਰੱਖਾਂਗੇ।
ਤੇ ਹੁਣ ਇੱਕ ਆਹ ਜਿਹੜੀ ਮੱਝ ਆ, ਚੰਗੇ ਕੱਦ ਕਾਠ ਦੀ ਆ ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ, ਤੇ ਮਿਲਕ ਮੈਨੂੰ ਵੀ ਚੰਗੀ ਲੱਗੀ ਆ। ਦੱਸੀਏ ਵੀਰ ਜੀ ਇਹਦੇ ਬਾਰੇ ਵੀ।
ਵੀਰ ਜੀ ਇਹ ਦੂਜਾ ਸੂਆ ਝੋਟੀ ਦਾ ਜੀ, ਇਹਨੂੰ ਸੂਈ ਨੂੰ ਕੋਈ ਮਹੀਨੇ ਦੇ ਅੰਦਰ ਬਾਹਰ ਹੋ ਗਿਆ, ਪਰ ਜਦੋਂ ਤਾਜ਼ੀ ਸੂਈ ਝੋਟੀ ਇਹਦੇ ਥੱਲੇ ਸੋਲਾਂ ਲੀਟਰ ਦੁੱਧ ਸੀ, ਤੇ ਮੰਨ ਲਓ ਵੀ ਕਹਿੰਦੀ ਘੁੰਦੀ ਉਧਰ ਦੀ ਝੋਟੀ ਸੀ।
ਹਾਂਜੀ। ਅੱਛਾ। ਅੱਛਾ।
ਪਰ ਹੁਣ ਆਪਾਂ ਵੀਰ ਦਾ ਨਾਂ ਨਹੀਂ ਲੈਣਾ ਚਾਹੁੰਦੇ, ਕਿਉਂਕਿ ਕਈਆਂ ਵਿਚਾਰੇ ਸੇਵਾ ਇਦਾਂ ਦੀ ਆ ਵੀ ਮਾਲ ਹੀ ਖਰੀਦ ਲੈਂਦੇ ਪੈਸੇ ਖਰਚ ਕੇ, ਪਰ ਉਹ ਸਾਂਭ ਨਹੀਂ ਕਰਦੇ।
ਠੀਕ ਹੈ। ਅੱਛਾ। ਹਾਂਜੀ।
ਇਹ ਕੱਲ ਦੀ ਆਈ ਦਾ ਵੇਖੋ ਹੁਣ ਕੈਮਰਾ ਮਾਰੋ, ਹੁਣ ਵੀ ਖੁੱਲੀ ਉਹਨੇ ਚੜਦੀ ਆ, ਵੇਖੋ ਖਾ ਗਈ ਪੱਠੇ, ਖਾਣੋਂ ਨਹੀਂ ਹਟਣੀ ਤੇ ਪੂਰੀ ਰੱਜੀ ਆ ਇਸ ਟਾਈਮ।
ਠੀਕ, ਜਿੰਨੀ ਕੁ ਉਹਦੀ ਰੇਂਜ ਆ ਉੱਥੋਂ ਤੇ ਉਹਨੇ ਵੇਲ ਕਰਤਾ ਵਾ।
ਹਾਂਜੀ, ਉਹ ਤੱਕ ਪੂਰਾ ਖਾਦਾ ਆ। ਤੇ ਬਾਕੀ ਇਹਨੂੰ ਜੇ ਪਾਵਾਂਗੇ ਦੁੱਧ ਫੇਰ ਉੱਥੇ ਜਾਏਗੀ ਸੋਲਾਂ ਲੀਟਰ ਤੇ, ਇਸ ਟਾਈਮ ਬਾਰਾਂ ਲੀਟਰ ਠੰਡਾ ਕਰਕੇ ਦੁੱਧ ਇਹਦਾ ਤਿਆਰ ਦੁੱਧ ਜਿਹੜਾ।
ਤਿਆਰ ਜਿਹੜਾ ਬਿਲਕੁਲ।
ਹਾਂਜੀ, ਬੱਚਾ ਕੱਟੀ ਜੇ ਮਗਰ ਆ ਜੇ
ਤੇ ਬੱਚਾ ਕੀ ਇਹਦੇ ਮਗਰ? ਆਹ ਕੱਟੀ ਜੇ, ਬਾਕੀ ਹੈ ਮਹੀਨੇ ਤੋਂ ਬਾਹਰ ਹੀ ਆ, ਉਤਰਾ ਆਪਣੀ ਸਮਝਣਾ ਕੋ ਵੇਖ ਲੈ।
ਤੇ ਜੋ ਵੀ ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੀ। ਕੱਟੇ ਵੀ ਉਸ ਤਰ੍ਹਾਂ ਚਲੋ ਥੋੜੇ ਕੁ ਦਿਨਾਂ ਦਾ ਚਲੋ ਵਾਧਾ ਘਾਟਾ ਹੋ ਸਕਦਾ, ਤੇ ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ।
ਬਾਕੀ ਚੋਣ ਬਹੁਤ ਵਧੀਆ ਲੱਗੀ ਵੀਰ ਜੀ ਇਹਦੀ।
ਬਾਰਾਂ ਲੀਟਰ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ ਆ। ਬਾਕੀ ਇਹ ਆ ਵੀ ਉਸ ਤਰ੍ਹਾਂ ਕੱਦ ਕਾਠ ਦੀ ਪਿੱਠ ਪੁੜੇ ਦੀ ਜਿਹੜੀ ਚੰਗੀ ਹੈ, ਕੱਦ ਕਾਠ ਇਹਦਾ ਵੱਡੀਆਂ ਮੱਝਾਂ 'ਚ ਹੀ ਆ। ਹਾਂ, ਦੇਖ ਸਕਦੇ ਹਵਾਨਾ ਇਹਦਾ। ਤੇ ਉਸ ਤਰ੍ਹਾਂ ਬਾਰਾਂ ਲੀਟਰ ਪੱਕਾ ਦੁੱਧ ਹੈਗਾ ਮੌਕੇ ਤੇ ਤਿਆਰ।
ਪੱਕਾ ਵੀਰ ਜੀ, ਪੱਕਾ। ਇੱਥੇ ਚਵਾ ਕੇ ਖੜੇ ਵੀਰ ਕੋਈ ਦੁੱਧ ਜੇ ਵਧੇਗੀ ਝੋਟੇ ਜਿੱਦਾਂ ਦੀ ਚਾਰੂਗਾ।
ਠੀਕ ਆ। ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਵੇਖੋ, ਜੇ ਤਾਜ਼ੀ ਹੁੰਦੀ ਤਾਂ ਅਸੀਂ ਵੀ ਤਾਂ ਲੱਖ ਸਵਾ ਲੱਖ ਮੁੱਲ ਕਰਨਾ ਸੀ, ਪਰ ਹੁਣ ਕੋਈ ਮਹੀਨਾ ਸਵਾ ਚਵਾ ਗਈ ਆ ਤੇ ਕਹਿੰਦੇ ਥੋੜੀ ਸਾਂਭ ਤਾਂ ਟੁੱਟੀ ਥੋੜੀ ਜੀ।
ਹਾਂਜੀ, ਠੀਕ ਆ।
ਬਾਕੀ ਅਸੀਂ ਅੱਜ ਦੇ ਹਿਸਾਬ ਨਾਲ ਮੁੱਲ ਕਰਾਂਗੇ।
ਅੱਛਾ,
ਮੁੱਲ ਕਰਾਉਣ ਨੂੰ ਭਾਵੇਂ ਦਾ ਅੱਸੀ ਪਚਾਸੀ ਕਰਾ ਲਓ, ਬਹੱਤਰ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਬਹੱਤਰ ਹਜ਼ਾਰ ਦੀ।
ਹਾਂਜੀ ਹਾਂਜੀ,
ਕਿ ਵਿੱਚੋਂ ਕਰ ਦੋਗੇ ਮਾਨ ਹੋਰ?
ਦੋ ਹਜ਼ਾਰ ਹੋਰ ਛੱਡ ਦਾਂਗੇ, ਸੱਤਰ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਚਲੋ ਸੱਤਰ ਜਾਂ ਵੀ ਦੋ ਹੋਰ ਛੱਡ ਦਿਓ ਫਿਰ, ਅਠਾਹਠ ਦੀ ਜਾਣ ਦਿਓ।
ਆਉਂਦੀ ਨੀ ਜੇ ਝੋਟੀ ਵੱਡੇ ਕੱਦ ਕਾਠ ਵਾਲੀ ਆ, ਪਰ ਜੇ ਤੁਸੀਂ ਕਹਿ ਤਾ ਨਾ ਅਠਾਹਠ ਦੀ, ਅਠਾਹਠ ਦੀ ਜਿੱਦਣ ਰਾਜੀ ਹੋ ਗਈ ਤੇ ਅਠਾਹਠ ਹਜ਼ਾਰ ਦੀ ਉਦਾਂ ਹੀ ਆ ਹਿਸਾਬ ਨਾਲ।
ਠੀਕ ਆ।
ਪਰ ਕੋਈ ਇੱਥੇ ਆਏ ਤਸੱਲੀ ਕਰੇ, ਚੋਣ ਜਿੱਦਾਂ ਦੀ ਲੱਗੀ, ਕੋਈ ਛੱਡ ਕੇ ਨਹੀਂ ਜਾਏਗਾ।
ਅਠਾਹਠ ਹਜ਼ਾਰ ਦੀ ਦੇ ਦੋਗੇ ਤੇ ਬਾਰਾਂ ਲੀਟਰ ਦੁੱਧ ਘਰੋਂ ਚਵਾ ਦੋਗੇ।
ਬਾਰਾਂ ਲੀਟਰ ਦੁੱਧ, ਹਾਂਜੀ, ਇੱਥੋਂ ਦੀ ਇੱਥੋਂ ਦੀ ਗਰੰਟੀ ਜੇ, ਕਿਸੇ ਦੇ ਘਰ ਦੀ ਨਹੀਂ ਖਾਂਦੇ।
ਠੀਕ ਹੈ। ਵੀਰ ਜੀ ਨੇ ਕਹਿੰਦੇ ਕਿ ਇੱਥੋਂ ਦੀ ਸਾਡੇ ਘਰ ਦੀ ਗਰੰਟੀ ਆ, ਕਿਸੇ ਦੇ ਘਰ ਦੀ ਨਹੀਂ, ਇਸ ਕਰਕੇ ਆਪਣਾ ਇੱਥੇ ਹੀ ਵੇਖ ਕੇ ਚਵਾਈ ਕਰਕੇ ਖੜ।
ਹਾਂਜੀ, ਬਾਕੀ ਆਹ ਜਰਸੀ ਵੜ ਜਾਗੀ
ਤੇ ਇੱਕ ਆ ਹੁਣ ਹੌਲੇ ਭਾਅ 'ਚ ਜਰਸੀ ਆ ਗਈ। ਜਿਹੜੇ ਵੀਰਾਂ ਨੂੰ ਸ਼ੌਂਕ ਹੁੰਦਾ ਵੀ ਅਸੀਂ ਜਰਸੀ ਸੋਹਣੀ ਰੱਖੀਏ ਪਰ ਪੈਸੇ ਤੇ ਪੈਸੇ ਖਰਚ ਘੱਟ ਖਰਚਣੇ।
ਤਾਂ ਰੱਖੀਏ ਵੀ ਛੋਟੇ ਜਿਹੇ, ਥੋੜੇ ਜਿਹੇ ਪੈਸੇ ਖਰਚੇ ਨੇ, ਪੈਸੇ ਵੀ ਉਹਨੇ ਖਰਚੇ ਜਿੰਨੇ ਕੁ ਦਾ ਖਿਡੌਣਾ ਹੀ ਆਉਂਦਾ ਜੇ।
ਠੀਕ ਆ ਕਿ
ਜੀ ਕਰੇ ਮੇਲੇ ਚੋਂ ਗਾਂ ਲੈਣ ਚੱਲ ਜੀਏ, ਇੰਨੇ ਕੁ ਦੀ ਉਦਾਂ ਹੀ ਆਏ ਆ।
ਠੀਕ ਆ।
ਤੇ ਬਾਕੀ ਇਧਰ ਕੋਈ ਠੰਡੀ ਧੀਰੀ ਆ, ਕੋਈ ਇਹ ਨਹੀਂ ਇਹ ਨਹੀਂ ਪਹਾੜਾ ਪਾਉਣਾ ਜਾਂ ਕਿਦਾਂ।
ਦੁੱਧ ਕਿੰਨਾ ਜਿਹਦੇ ਕੋਲ?
ਦੁੱਧ ਛੇ ਲੀਟਰ ਪੱਕਾ ਜੇ।
ਤੋਰੋ ਫਿਰ ਇਹਨੂੰ। ਹਾਂਜੀ, ਲੈ ਜਾਓ ਜੀ।
ਤੇ ਇਹਦਾ ਫਿਰ ਮੁੱਲ?
ਮੁੱਲ ਵੀਰ ਜੀ ਭਾਵੇਂ ਕਰਾਉਂਗੇ ਤਾਂ ਅਠਾਰਾਂ ਕਰਾ ਲਓ, ਸਤਾਰਾਂ ਕਰਾ ਲਓ, ਵੀਹ ਕਰਾ ਲਓ, ਚੌਦਾਂ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਹਾਂਜੀ, ਚੌਦਾਂ ਹਜ਼ਾਰ ਦੀ ਵਿੱਚੋਂ ਮਾਨਤਾਨ ਕਰ ਦੋਗੇ?
ਚੌਦਾਂ ਹਜ਼ਾਰ ਦੀ ਗਿਫਟ ਹੀ ਹੈ ਹਿਸਾਬ ਨਾਲ ਜੀ। ਹੋਰ ਛੱਡ ਦਾਂਗੇ ਇੱਕ ਹਜ਼ਾਰ,
ਯੈਸ ਨੋ ਹੀ ਕਰ ਦਿਓ ਪੂਰੀ।
ਬਾਰਾਂ ਹਜ਼ਾਰ ਦੀ ਜਾਣ ਦਾਂਗੇ, ਹੋਰ ਦੱਸੋ ਜੀ।
ਚਲੋ ਹਜ਼ਾਰ ਹੋਰ ਛੋਟ ਕਰ ਦਿਓ ਫਿਰ, ਗਿਆਰਾਂ ਦੀ ਜ।
ਤੁਸੀਂ ਅੱਜ ਛੋੜ ਹੀ ਕਰਾਈ ਜਾਂਦੇ, ਅੱਗੇ ਕਦੀ ਤੁਸੀਂ ਕਰਾਈ ਨਹੀਂ ਅੱਜ ਤਾਂ ਨਹੀਂ।
ਚਲੋ ਅੱਜ ਵਿਆਹ ਕਰਾ ਕਰਾ ਲਈਏ ਛੋਟ, ਮੈਂ ਕਿਹਾ ਵਾਹਵਾ ਚਿਰ।
ਹਾਂਜੀ, ਚਲੋ ਜੇ ਕਹਿ ਤਾ ਤੁਸੀਂ ਗਿਆਰਾਂ ਹਜ਼ਾਰ ਦੀ ਦੇ ਦਾਂਗੇ। ਬਾਕੀ ਵੀਰ ਕੋਈ ਫੋਨ ਲਾਏ ਹੋਰ ਵੀ ਮਾਨਤਾ ਜਿੰਨਾ ਹੋ ਸਕੇ ਕਰਾਂਗੇ। ਬਾਕੀ ਆਉਂਦੀ ਨਹੀਂ ਵੱਛੀ ਇਹਨਾਂ ਦੀ, ਵੇਖੋ ਸੋਹਣੀ ਸੁਨੱਖੀ, ਦੁੱਧ ਵੀ ਛੇ ਲੀਟਰ ਜੇ ਵਧੇਗੀ।
ਠੀਕ ਹੈ,
ਬਾਕੀ ਫਰਿੱਜ ਹੀ ਆ, ਜਦੋਂ ਮਰਜ਼ੀ ਬਹਿ ਕੇ ਤੁਸੀਂ ਧਾਰ ਕੱਢ ਲਏ, ਨਹੀਂ ਤੇ ਇਹਨੇ ਛੜ ਮਾਰਨੀ ਚਾਹੀਦੀ।
ਠੀਕ ਹੈ। ਬਾਕੀ ਇਹ ਹੈ ਕਿ ਕੋਈ ਵੀਰ ਇੱਥੋਂ ਆ ਕੇ ਤਸੱਲੀ ਕਰਕੇ ਵੇਖ ਕੇ ਖੜੇ ਹਨ।
ਹਾਂਜੀ, ਇੱਥੋਂ ਆਣ ਕੇ ਆਪਣੀ ਤਸੱਲੀ ਕਰਕੇ ਫੇਰ ਮਾਲ ਖੜੇ ਜੀ ਵੀਰ ਜੀ।
ਠੀਕ ਹੈ ਜੀ। ਬਾਕੀ ਜੋ ਵੀ ਹੈ ਸਾਰਾ ਕੁਝ ਇਹੀ ਹੈ, ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਖੜੋ।
ਮੈਟ ਵੀ ਹੈਗੀ।
ਤੇ ਬਾਕੀ ਮੈਟ ਵੀ ਵੀਰ ਜੀ ਹੁਣੇ ਵਿਕਾਊ ਕਰਦੇ ਆ, ਜੇ ਕਿਸੇ ਨੇ ਮੈਟ ਵੀ ਨਾਲ ਮੰਗਾਉਣੇ ਆ ਤੇ ਉਹ ਵੀ ਕੋਈ ਵੀਰ ਫੋਨ ਕਰ ਸਕਦਾ।